ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਸਿੱਧ ਆਸਣ ਸਭ ਜਗਤ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਸਿੱਧ ਆਸਣ ਸਭ ਜਗਤ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਸਿੱਧ ਆਸਣ ਸਭ ਜਗਤ।
ਲਿਆਓ ਔਰ ਇੰਟਰਨੈਸ਼ਨਲ ਮਹਿਬੂਬ ਕਲਾਕਾਰ, ਵਰਲਡ ਫੇਮਸ ਆਵਾਜ਼, ਸਾਡੇ ਹਰਮਨ ਪਿਆਰੇ, ਹਰ ਦਿਲ ਅਜ਼ੀਜ਼ ਔਰ ਸਾਰੀ ਸੰਗਤ ਦੀ ਦਿਲਾਂ ਦੀ ਧੜਕਣ, ਜਨਾਬ ਕਾਸ਼ੀ ਨਾਥ ਜੀ। ਉਹ ਵੀ ਗੁਰੂ ਦੇ ਪਹੁੰਚੇ ਹੋਏ ਆ, ਉਹਨਾਂ ਲਈ ਚੰਦ ਲਾਈਨਾਂ ਕਹਿਣ ਲੱਗੇ। ਬਾਬਾ ਜੀ, ਮਾੜੇ ਧਿਆਨ ਦਿਓ। ਰੱਖੋ ਮਾਂ ਮੁੰਡੇ ਉੱਥੇ ਰੱਖ ਦਿਓ, ਚੱਕ ਦੋ ਉੱਥੇ ਹੀ। ਉੱਥੇ ਹੀ ਰੱਖੋ, ਚਲੋ ਜੀ। ਦਰਬਾਰ ਦੇ ਮਾਲਕ ਨੇ, ਕੱਢਣੀ ਕਿਸੇ ਦੀ, ਦਰਬਾਰ ਦੇ ਮਾਲਕ ਨੇ, ਫਕਰ ਦੇ ਮਾਲਕ ਨੇ, ਗੱਲ ਨੀ ਕਿਸੇ ਦੀ ਸੁਣਦੇ। ਫਕਰ ਦੇ ਮਾਲਕ ਨੇ, ਗੱਲ ਨੀ ਕਿਸੇ ਦੀ ਸੁਣਦੇ। ਆ ਲੱਖਾਂ ਦੁਨੀਆ ਇਹ ਤਾਂ ਕੋਈ ਤੇ ਕੋਈ ਦਿਲਾਂ ਵਾਲਾ ਸੁਣਦੇ। ਫਕਰ ਦੇ ਮਾਲਕ ਨੇ, ਫਕਰ ਦੇ ਮਾਲਕ ਨੇ, ਗੱਲ ਨੀ ਕਿਸੇ ਦੀ।
ਚਲੋ ਬਈ, ਚਲੋ, ਰਾਸਤਾ ਬਣਾ।
ਅੰਬਰ ਤਾਰੇ ਨੱਚਦੇ, ਧਰਤੀ ਅੰਬਰ ਤਾਰੇ ਨੱਚਦੇ, ਧਰਤੀ ਅੰਬਰ ਤਾਰੇ ਨੱਚਦੇ, ਓਏ ਨਦੀਆਂ ਪਰਬਤ ਸਾਰੇ ਨੱਚਦੇ, ਅੱਜ ਧਰਤੀ ਅੰਬਰ ਤਾਰੇ ਨੱਚਦੇ, ਨਦੀਆਂ ਪਰਬਤ ਸਾਰੇ ਨੱਚਦੇ, ਨੱਚਦਾ ਪਿਆ ਏ ਪਿੰਡ ਸਾਰਾ ਸੰਗ ਤੇ, ਜੀ ਸਾਰਾ ਸੰਗ ਤੇ, ਗੁਰੂ ਜੀ ਦਾ ਜਨਮ ਦਿਹਾੜਾ ਸੰਗ ਤੇ।
ਗੁਰੂ ਰਵਿਦਾਸ ਮਹਾਰਾਜ।
ਦਰਸਾਏ ਮਾਰਗ ਤੇ ਚੱਲਣ ਦੀ ਬੇਨਤੀ। ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਆਪਾਂ ਸ਼ੋਭਾ ਯਾਤਰਾ ਨੂੰ ਅੱਗੇ ਵਧਾ ਕੇ ਜਿਹੜਾ ਅੱਜ ਦਾ ਅੱਗੇ ਚਾਲੇ ਪਾਉਣ ਲਈ ਰਿਬਨ ਕੱਟਿਆ ਜਾ ਰਿਹਾ ਹੈ। ਸੋ ਅਸੀਂ ਸੰਤਾਂ ਮਹਾਂਪੁਰਖਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਜੋ
ਜ਼ਿੰਦਗੀ ਦਾ ਜੇ ਸੁੱਖ ਤੂੰ ਲੈਣਾ, ਮੈਂ ਆਪਣੀ ਨੂੰ ਛੱਡਣਾ ਪੈਣਾ।
ਜੱਗ ਚੱਲਦਾ ਉਹਦੇ ਸਹਾਰੇ, ਚੱਲਦਾ ਉਹਦੇ ਸਹਾਰੇ, ਮੇਰੇ ਸਾਹਿਬ ਦੇ।
ਜੀ ਘੁਮਾ ਕੇ, ਮੂੰਹ ਘੁਮਾ ਕੇ ਜੀ।
ਹਾਂਜੀ ਅੰਕਲ ਜੀ, ਇੱਧਰ। ਹਾਂਜੀ, ਇੱਧਰ ਦੇਖਿਓ। ਵੇਟ, ਵੇਟ।
ਓਕੇ ਜੀ, ਓਕੇ।
ਵੇਟ ਕਰੋ, ਵੇਟ, ਵੇਟ, ਵੇਟ। ਓਕੇ ਜੀ।
ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇਹ ਆਪਾਂ ਨੂੰ ਡਾਕਟਰ ਸਾਹਿਬ ਨੇ ਜਿਹੜੀ ਆਪਣੀ ਇਹ ਬੜੀ ਅੱਛੀ ਸੇਧ ਦਿੱਤੀ ਆ, ਤਾਂ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹਦਾ ਜਿਹੜਾ ਸਾਰਾ ਜਿਹੜਾ ਰੱਖ ਰਖਾਵ ਦਾ ਜਿਹੜਾ ਪ੍ਰਬੰਧ ਹੈ, ਉਹ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ ਕੋਲ ਹੈ। ਔਰ ਕਿਸੇ ਨੇ ਇਸ ਜਗ੍ਹਾ ਵਾਸਤੇ ਡਾਕਟਰ ਬੀ ਆਰ ਅੰਬੇਦਕਰ ਸਟੈਚੂ ਲੱਗਾ ਆ, ਚੌਂਕ ਵਾਸਤੇ ਕਿਸੇ ਨੇ ਸੇਵਾ ਦੇਣੀ ਹੋਵੇ ਤਾਂ ਉਹ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਨੂੰ ਮਿਲ ਸਕਦਾ। ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ। ਥੋੜਾ ਜਿਹਾ ਆਪਣੇ ਦੂਜੇ ਭਗਤ ਵੀ ਆਏ ਹੋਏ ਆ ਤੇ ਜੇਬਾਂ ਦਾ ਤੇ ਮੋਬਾਈਲਾਂ ਦਾ ਬਹੁਤ ਖਿਆਲ ਰੱਖਣਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਮੋਬਾਈਲ ਆ ਉਹ ਜਿੰਦ ਜਾਨ ਹੀ ਆਪਣੀ, ਨਾ ਲੱਭੇ 5 ਮਿੰਟ ਤਾਂ ਨੱਠ ਭੱਜ ਪੈ ਜਾਂਦੀ ਆ। ਤੇ ਜਿਹੜਾ ਮੋਬਾਈਲ ਆ ਆਪਣੀ ਜਗ੍ਹਾ ਹੱਥ 'ਚ ਫੜ ਲਓ। ਬੇਨਤੀ ਹੈ ਸਾਰਿਆਂ ਨੂੰ, ਬਾਕੀ ਕੋਈ ਵੀ ਚੀਜ਼ ਕਿਸੇ ਨੂੰ ਲੱਭੇ।
ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ।
ਕਰ ਦਿੱਤਿਆਂ ਫਿਕਰਾਂ ਨੇ ਵਿਗਾੜਿਆ, ਤੂੰ ਜਿਹਦੇ ਨਾਲ ਲਾਈਆਂ ਯਾਰੀਆਂ। ਕਰ ਦਿੱਤਿਆਂ ਫਿਕਰਾਂ ਨੇ ਵਿਗਾੜਿਆ, ਤੂੰ ਜਿਹਦੇ ਨਾਲ ਲਾਈਆਂ ਯਾਰੀਆਂ। ਬੋਲੋ। ਉਹਦੀ ਕਿਰਪਾ ਦੇ ਨਾਲ ਵਾਗੇ ਜ਼ਿੰਦਗੀ ਦਾ, ਉਹਦੀ ਕਿਰਪਾ।
ਉਹਦੀ ਕਿਰਪਾ ਦੇ ਨਾਲ ਪਾ ਕੇ ਜ਼ਿੰਦਗੀ ਦਾ।
ਤਾਂ ਕਾਰ ਗੁਰੂ ਗ੍ਰੰਥ ਸਾਹਿਬ ਜੀ ਕੋ ਸਲਾਮੀ ਸ਼ਤ।